ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਪਤਾ ਪਿੱਛੇ ਆਪਾਂ ਮੁੱਲਾਪੁਰ ਦਾ ਜਿਹੜਾ ਬੱਕਰੀਆਂ ਦੇ ਦੁੱਧ ਚੁਆਈ ਦਾ ਮੇਲਾ, ਉਹ ਕੈਂਸਲ ਹੋ ਗਿਆ ਸੀ। ਉਹ ਹੁਣ ਇਸੇ ਮਹੀਨੇ ਦੇ ਵਿੱਚ ਦੁਬਾਰੇ ਰੱਖਿਆ ਗਿਆ। ਪੁੱਛਦੇ ਹਾਂ ਬਾਬਾ ਜੀ ਤੋਂ, ਪ੍ਰਬੰਧਕ ਕਮੇਟੀ ਤੋਂ, ਵੀ ਕਿਹੜੀਆਂ ਤਰੀਕਾਂ 'ਚ ਮੇਲਾ। ਦੱਸਿਓ ਬਾਬਾ ਜੀ, ਦੁੱਧ ਚੁਆਈ ਮੇਲਾ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਬਾਈ ਜੀ, ਇਹ ਮੇਲਾ ਵਾ ਜਿਹੜਾ 22, 23, 24 ਤਰੀਕ ਦਾ ਬਾਅਦ ਹਾਂਜੀ, ਐਸੇ ਐਸੇ ਜਿਹੜੇ ਹੁਣ ਆ ਤਕਰੀਬਨ 10-12 ਦਿਨ ਬਾਅਦ ਆ ਗਈ ਆ।
ਮਈ ਦਾ ਜੀ। ਹੂੰ
ਅੱਜ ਹੈਗੀ ਆ ਜੀ ਤਕਰੀਬਨ 13 ਤਰੀਕ।
ਹੂੰ
22 ਤਰੀਕ ਨੂੰ ਮੇਲਾ ਸਟਾਰਟ ਹੋਊਗਾ ਜੀ। 22 ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਵੀਰਵਾਰ ਵਾਲੇ ਦਿਨ ਖਾਲੀ ਹੋਣਗੀਆਂ।
ਹੂੰ
ਜੁਮੇ ਵਾਲੇ ਦਿਨ 23 ਤਰੀਕ ਨੂੰ ਬੱਕਰੀਆਂ ਦੀ ਚਵਾਈ ਲੱਗੂ।
ਹੂੰ
24 ਤਰੀਕ ਸ਼ਨੀਵਾਰ ਨੂੰ ਸਵੇਰ ਦੀ ਚਵਾਈ ਲਾ ਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ। ਜਿੰਨੀਆਂ ਬੱਕਰੀਆਂ ਹੋਣਗੀਆਂ, ਸਾਰੀਆਂ ਨੂੰ ਸਨਮਾਨਿਤ ਕੀਤਾ ਜਾਊਗਾ।
ਹੂੰ
ਕਰਮਵਾਰ 11 ਬੱਕਰੀਆਂ ਨੂੰ ਵਿਦ ਸੀਲਡਾਂ ਤੇ ਨਾਲ ਇਨਾਮ ਦਿੱਤੇ ਜਾਣਗੇ।
ਹੂੰ ਠੀਕ ਹੈ ਜੀ। ਪਹਿਲੇ ਇਨਾਮ ਕਿਹੜਾ, ਦੂਜਾ?
ਪਹਿਲੇ ਨੂੰ ਫਰਿੱਜ ਆ ਜੀ, 11ਵੇਂ ਨੂੰ ਪੱਖਾ ਕੂਲਰ ਫਰਾ, ਉਹ ਵੀ ਘੱਟੋ ਘੱਟ 16 ਤੋਂ 1700 ਰੁਪਏ ਦਾ ਪੱਖਾ ਵਾ ਜੀ, ਪੂਰਾ ਵਧੀਆ ਪੱਖਾ ਦਿੱਤਾ ਜਾਊਗਾ।
ਠੀਕ ਹੈ ਜੀ। ਹੂੰ
ਜਿਹੜੇ ਚਾਰ ਪਹਿਲੇ ਇਨਾਮ ਨੇ, ਇਹ ਗਾਰੰਟੀ ਵਾਲੇ ਹੋਣਗੇ ਫੁੱਲ।
ਠੀਕ ਹੈ ਜੀ।
ਇਹਨਾਂ ਦੀ 2-2 3-3 ਸਾਲ ਦੀ ਗਾਰੰਟੀ, ਉਹ ਕਾਰਡ ਤੁਹਾਨੂੰ ਨਾਲ ਮਿਲੂਗਾ, ਬਿੱਲ ਵਿਦ ਮਿਲੂਗਾ ਨਾਲ।
ਹੂੰ
ਤੇ ਤਿਆਰੀ ਕਰ ਲਓ ਮੇਰੇ ਵੀਰ, ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ।
ਸਕਰੀਨ ਤੇ ਨੰਬਰ ਦੇ ਰਿਹਾ ਬਾਕੀ ਬਾਬਾ ਜੀ ਹੋਰਾਂ ਦਾ, ਇਹਨਾਂ ਤੇ ਸੰਪਰਕ ਕਰ ਸਕਦੇ ਹੋਗੇ ਜ਼ਿਆਦਾ ਜਾਣਕਾਰੀ ਦੇ ਲਈ। ਧੰਨਵਾਦ ਜੀ। ਮੁੱਲਾਪੁਰ ਦਾਖਾ ਬੱਕਰੀਆਂ ਦਾ ਦੁੱਧ ਚੁਆਈ ਦਾ ਮੇਲਾ 22, 23, 24 ਤਰੀਕ। ਧੰਨ।